Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸੰਗਤ ਜੀ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਸੋ ਪਿਆਰਿਓ, ਇਹ ਬੇਨਤੀਆਂ ਬਹੁਤ ਜ਼ਰੂਰੀ ਨੇ। ਵਿਆਹ ਕਰਦੇ ਸਮੇਂ ਕਦੇ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਸੋ ਕੀ ਕਾਰਨ ਨੇ, ਕਿਉਂ ਨਹੀਂ ਕਰਨੀਆਂ ਚਾਹੀਦੀਆਂ? ਕੀ ਇਹਨਾਂ ਗਲਤੀਆਂ ਕਰਕੇ ਹੀ ਜੀਵਨ ਤਬਾਹ ਹੋ ਰਹੇ ਨੇ? ਕੀ ਇਹਨਾਂ ਗਲਤੀਆਂ ਕਰਕੇ ਹੀ ਸਭ ਕੁਝ ਹੋ ਰਿਹਾ? ਸੋ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਸੋ ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਦੋਂ ਵੀ ਆਪਾਂ ਵਿਆਹ ਕਰਦੇ ਹਾਂ ਜਾਂ ਫਿਰ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਦੇ ਬਾਰੇ ਸੋਚਦੇ ਹਾਂ, ਉਦੋਂ ਬਹੁਤ ਸਾਰੀਆਂ ਗੱਲਾਂ ਦਿਮਾਗ ਦੇ ਵਿੱਚ ਆਉਂਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਨੂੰ ਆਪਾਂ ਸੋਚਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਸੋਚਦੇ ਹਾਂ, ਇੰਝ ਨਹੀਂ ਇੰਝ ਕਰਨਾ, ਐਵੇਂ ਨਹੀਂ ਐਵੇਂ ਕਰਨਾ, ਐਵੇਂ ਕਰਨਾ, ਆਹ ਗੱਲ ਕਰਨੀ ਹੈ, ਆਹ ਗੱਲ ਕਰਨੀ ਹੈ, ਆਹ ਨਹੀਂ ਕਰਨੀ, ਆਹ ਕਰਨਾ ਹੈ, ਇੱਦਾਂ ਦੀਆਂ ਤਿਆਰੀਆਂ ਹੋਣਗੀਆਂ, ਆਹ ਸਭ ਕੁਛ ਆਪਾਂ ਕਰਾਂਗੇ, ਇੱਦਾਂ ਕਰਾਂਗੇ, ਆਹ ਕਰਾਂਗੇ। ਉਹ ਸਾਰੀਆਂ ਚੀਜ਼ਾਂ ਲਗਭਗ ਆਪਾਂ ਸੋਚਦੇ ਹਾਂ, ਵਿਚਾਰਦੇ ਹਾਂ। ਸੋ ਗੁਰਮੁਖ ਪਿਆਰਿਓ, ਇੱਥੇ ਮੈਂ ਕੁਝ ਕੁ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਜਿਹੜਾ ਹੈ ਉਹ ਦਿਵਾਉਣਾ ਚਾਹੁੰਦਾ ਕਿ ਕਿਤੇ ਨਾ ਕਿਤੇ ਆਪਾਂ ਫਿਰ ਵੀ ਕੁਝ ਗਲਤੀਆਂ ਕਰ ਬੈਠਦੇ ਹਾਂ। ਕਰਦੇ ਤਾਂ ਆਪਾਂ ਚੰਗੇ ਵਾਸਤੇ ਹੀ ਹਾਂ, ਪਰ ਉਹਦੇ ਵਿੱਚ ਆਪਾਂ ਕੁਝ ਨਾ ਕੁਝ ਗਲਤੀਆਂ ਜਿਹੜੀਆਂ ਨੇ ਉਹ ਕਰ ਬੈਠਦੇ ਹਾਂ, ਜਿਹੜਾ ਫਿਰ ਪਛਤਾਉਣਾ ਪੈਂਦਾ, ਫਿਰ ਸਾਰੀ ਉਮਰ ਭੁਗਤਣਾ ਪੈਂਦਾ। ਆਪਾਂ ਸੋਚਦੇ ਹਾਂ ਵੀ ਜੇ ਸ਼ਾਇਦ ਨਾ ਕਰਦੇ ਤਾਂ ਚੰਗੇ ਰਹਿੰਦੇ, ਇੰਝ ਨਾ ਕਰਦੇ ਤਾਂ ਸ਼ਾਇਦ ਵਧੀਆ ਹੁੰਦਾ, ਇੰਝ ਹੋ ਜਾਂਦਾ, ਇਹ ਹੋ ਜਾਂਦਾ, ਬੜਾ ਸੋਚਦੇ ਹਾਂ। ਸੋ ਪਿਆਰਿਓ, ਕੁਝ ਲੋਕਾਂ ਨੇ ਤੱਤ ਕੱਢੇ, ਤੱਥ ਕੱਢ ਕੇ ਉਹਨਾਂ ਲੋਕਾਂ ਨੇ ਕੁਝ ਚੀਜ਼ਾਂ ਦਿੱਤੀਆਂ। ਉਹ ਕਹਿੰਦੇ ਨੇ ਆਪਣੇ ਪੁੱਤਰ ਦੇ ਵਿਆਹ ਤੋਂ ਬਾਅਦ 1 ਸਾਲ ਦੇ ਅੰਦਰ ਲੜਕੀ ਦਾ ਵਿਆਹ ਨਹੀਂ ਕਰਨਾ ਚਾਹੀਦਾ। ਉਹਦਾ ਇੱਕ ਕਾਰਨ ਸੀ। ਉਹ ਪੁਰਾਣੇ ਬਜ਼ੁਰਗਾਂ ਨੇ ਇੱਕ ਤੱਤ ਕੱਢਿਆ ਸੀ। ਉਹ ਤੱਥ ਕੱਢਣ ਦਾ ਮਤਲਬ ਕੀ ਸੀ ਕਿ ਉਹਨਾਂ ਦੋਨਾਂ ਨੂੰ ਮਿਕਸ ਅਪ ਹੋਣ ਦਿਓ, ਇੱਕ ਦੂਜੇ ਦੇ ਸੁਭਾਅ ਬਾਰੇ ਜਾਣਨ ਦਿਓ। ਜਿਹੜੀ ਨੂੰਹ ਘਰ ਦੇ ਵਿੱਚ ਵਿਆਹ ਕੇ ਆਈ ਹੈ, ਉਹ ਸਾਡੀ ਧੀ ਦੇ ਸੁਭਾਅ ਨੂੰ ਜਾਣੇ, ਸਾਡੀ ਧੀ ਜਿਹੜੀ ਹੈ ਉਹਦੇ ਸੁਭਾਅ ਨੂੰ ਜਾਣੇ, ਇੱਕ ਦੂਜੇ ਨਾਲ ਮਿਕਸ ਹੋਣ ਤੇ ਜਿਹੜੀਆਂ ਚੀਜ਼ਾਂ ਅਸੀਂ ਨੂੰਹ ਨੂੰ ਸਿਖਾਵਾਂਗੇ ਉਹ ਸਾਡੀ ਧੀ ਨੂੰ ਆਪਣੇ ਆਪ ਸਿੱਖਣ ਨੂੰ ਮਿਲਣਗੀਆਂ। ਕੁਝ ਤੱਥ ਸੀ, ਉਹਨਾਂ ਪੁਰਾਣੇ ਬਜ਼ੁਰਗਾਂ ਨੇ ਕੁਝ ਤੱਥ ਕੱਢੇ ਸੀ।
ਕਈ ਵਾਰੀ ਆਪਣੀ ਧੀ ਨੂੰ ਸਮਝਾਉਣ ਦੇ ਲਈ ਨੂੰਹ ਦੇ ਵਿੱਚ ਦੀ ਧੀ ਨੂੰ ਸਮਝਾਉਣਾ ਪੈਂਦਾ ਸੀ, ਕਈ ਵਾਰੀ ਧੀ ਦੇ ਵਿੱਚ ਦੀ ਨੂੰਹ ਨੂੰ ਸਮਝਾਉਣਾ ਪੈਂਦਾ ਹੈ। ਸੋ ਖੈਰ, ਉਹਨਾਂ ਬਜ਼ੁਰਗਾਂ ਨੇ, ਉਹਨਾਂ ਮਾਤਾਵਾਂ ਭੈਣਾਂ ਨੇ, ਪੁਰਾਣੇ ਬਜ਼ੁਰਗਾਂ ਨੇ ਤੱਥ ਕੱਢੇ ਸੀ ਵੀ ਆਪਣੇ ਪੁੱਤਰ ਦਾ ਵਿਆਹ ਕਰੋ, ਪਰ ਆਪਣੀ ਲੜਕੀ ਦਾ ਵਿਆਹ ਜਿਹੜਾ ਹੈ ਇੰਨੀ ਜਲਦੀ ਨਾ ਕਰੋ, ਕਾਹਲੀ ਨਾ। ਹਾਂ ਠੀਕ ਹੈ, ਜੇ ਕੋਈ ਮਜਬੂਰੀ ਹੈ ਤੇ ਗੱਲ ਵੱਖਰੀ ਹੈ, ਪਰ ਸਾਲ ਡੇਢ ਸਾਲ ਘੱਟੋ ਘੱਟ ਇੰਨਾ ਕੁ ਸਮਾਂ ਜਿਹੜਾ ਹੈ ਉਹ ਵਿੱਚ ਵਿਚਾਲੇ ਰਵੇ ਤੇ ਤਾਂ ਜੋ ਆਪਾਂ ਸੁਖਾਲੇ ਵੀ ਹੋਈਏ। ਇੱਕ ਤੱਥ ਇਹ ਵੀ ਸੀ ਕਿ ਅਸੀਂ ਜੋ ਖਰਚ ਆਪਣੇ ਪੁੱਤਰ ਦੇ ਵਿਆਹ ਤੇ ਕੀਤਾ, ਧੀ ਦੇ ਵਿਆਹ ਵੇਲੇ ਅਸੀਂ ਤੰਗ ਨਾ ਹੋਈਏ, ਸਾਨੂੰ ਕਰਜ਼ਾ ਨਾ ਲੈਣਾ ਪਵੇ। ਇਹ ਵੀ ਇੱਕ ਤੱਥ ਸੀ। ਇਹ ਵੀ ਕਿਹਾ ਗਿਆ ਸੀ ਵੀ ਜੇਕਰ ਸਾਡੀ ਧੀ ਵੱਡੀ ਹੈ, ਧੀ ਦਾ ਵਿਆਹ ਅਸੀਂ ਕਰ ਰਹੇ ਹਾਂ, ਤਾਂ ਇੱਕਦਮ ਫਿਰ ਪੁੱਤਰ ਦਾ ਵਿਆਹ ਨਾ ਕਰੋ, ਕਿਉਂਕਿ ਗੱਲ ਸੀ ਪੈਸੇ ਦੀ ਵੀ ਪੈਸਾ ਜਿਹੜਾ ਹੈ ਉਹ ਸਾਡੇ ਸਿਰ ਤੇ ਨਾ ਚੜ੍ਹੇ, ਅਸੀਂ ਕਰਜ਼ਾਈ ਨਾ ਹੋਈਏ। ਕੁਝ ਤੱਥ ਸੀ ਇਹ। ਹੁਣ ਦੂਜਾ ਪੁਆਇੰਟ ਉਹਨਾਂ ਨੇ ਰੱਖਿਆ ਸੀ ਕਿ ਦੋ ਜੁੜਵਾ ਭਰਾਵਾਂ ਦਾ ਵਿਆਹ ਜਾਂ ਸਿਰ ਮੁੰਨਣ ਦੀ ਰਸਮ ਇੱਕੋ ਦਿਨ ਨਹੀਂ ਹੋਣੀ ਚਾਹੀਦੀ। ਦੋ ਜੁੜਵਾ ਭਰਾਵਾਂ ਦਾ ਵਿਆਹ ਉਹ ਇੱਕ ਦਿਨ ਨਹੀਂ ਕਰਨਾ ਚਾਹੀਦਾ ਸੀ। ਹਾਲਾਂਕਿ ਉਹਦੇ ਵਿੱਚ ਵੀ ਥੋੜ੍ਹਾ ਜਿਹਾ ਡਿਸਟੈਂਸ ਹੋਵੇ, ਥੋੜ੍ਹਾ ਜਿਹਾ ਉਹਦੇ ਵਿੱਚ ਇੱਕ ਜੇ ਆਪਾਂ ਗੱਲ ਕਰੀਏ ਥੋੜ੍ਹਾ ਜਿਹਾ ਇੱਕ ਸਮਾਂ ਹੋਵੇ, ਗੈਪ ਹੋਵੇ, ਉਹ ਬਹੁਤ ਚੰਗਾ ਜੇਕਰ ਕਰ ਲਿਆ ਜਾਏ। ਜੇਕਰ ਉਹ ਗੈਪ ਪਾ ਲਿਆ ਜਾਏ ਤਾਂ ਬਹੁਤ ਚੰਗੀ ਗੱਲ ਆ। ਜੇ ਉਹ ਗੈਪ ਨੂੰ ਪਾ ਕੇ ਆਪਾਂ ਵਿਆਹ ਕਰਾਂਗੇ ਤੇ ਬਹੁਤ ਚੰਗੀ ਗੱਲ ਆ। ਜੁੜਵਾ ਭਰਾਵਾਂ ਦਾ ਇਹ ਸੀ ਕਿ ਉਹਨਾਂ ਦੋਨਾਂ ਦਾ ਵਿਆਹ ਇੱਕੋ ਟਾਈਮ ਨਹੀਂ ਕਰਨਾ ਚਾਹੀਦਾ। ਪਹਿਲਾਂ ਇਹ ਵੀ ਹੁੰਦਾ ਸੀ ਵੀ ਉਹਨਾਂ ਦੇ ਸਿਰ ਵੀ ਮੁੰਨ ਦਿੱਤੇ ਜਾਂਦੇ ਸੀ, ਵੀ ਉਹਨਾਂ ਦੋਨਾਂ ਦਾ ਸਿਰ ਜਿਹੜਾ ਸੀ ਉਹ ਨਹੀਂ ਸੀ ਮੁੰਨਣਾ ਚਾਹੀਦਾ। ਉਹਦਾ ਇੱਕ ਕਾਰਨ ਸੀ। ਹੁਣ ਦੋਨਾਂ ਦੀ ਸ਼ਕਲ ਇੱਕ ਸੀ ਵੀ ਕਿਤੇ ਦੋਨਾਂ ਨੂੰ ਪਹਿਚਾਨਣਾ ਜਾਂ ਕੋਈ ਇੱਕ ਕ੍ਰਾਈਮ ਕਰ ਦੇਵੇ, ਕੋਈ ਗਲਤੀ ਕਰ ਦੇਵੇ, ਦੂਜੇ ਨੂੰ ਭੁਗਤਣੀ ਪਵੇ, ਇਹ ਨਾ ਹੋਵੇ ਵੀ ਇਹ ਇੱਦਾਂ ਨਹੀਂ ਕਰਨਾ ਚਾਹੀਦਾ ਵੀ ਉਹਨਾਂ ਦੋਨਾਂ ਦਾ ਵਿਆਹ ਤੇ ਉਹਨਾਂ ਦੇ ਸਿਰ ਮੁੰਨਣ ਦੀ ਜੋ ਰਸਮ ਸੀ ਉਹ ਨਹੀਂ ਕਰਨੀ ਚਾਹੀਦੀ ਸੀ। ਪਹਿਲਾਂ ਹੁੰਦਾ ਸੀ ਵੀ ਸੁੱਚੇ ਸੁੱਚੇ ਵਾਲ ਉਤਾਰ ਦਿਓ ਜੀ, ਅੱਜ ਵੀ ਸਾਡੇ ਕਰਦੇ ਨੇ, ਕਹਿੰਦੇ ਜੀ ਇਹ ਬੱਚਾ ਹੈ ਜੀ, ਇਹਦੇ ਸੁੱਚੇ ਸੁੱਚੇ ਵਾਲ ਉਤਾਰ ਦਿਓ। ਪਹਿਲਾਂ ਤੇ ਸਾਰਾ ਸਿਰ ਹੀ ਮੁੰਡਨ ਕਰ ਦਿੰਦੇ ਸੀ, ਹੁਣ ਤਾਂ ਚਲੋ ਥੋੜ੍ਹੀ ਜਿਹੀ ਲੱਟ ਜਿਹੀ ਉਤਾਰ ਕੇ ਛੱਡ ਦਿੰਦੇ ਨੇ। ਪਰ ਇਹ ਕੁਝ ਤੱਥ ਸੀ ਉਹਨਾਂ ਬਜ਼ੁਰਗਾਂ ਨੇ ਦਿੱਤੇ। ਤੇ ਤੀਜਾ ਪੁਆਇੰਟ ਉਹਨਾਂ ਨੇ ਰੱਖਿਆ ਸੀ, ਜੇਕਰ ਇੱਕ ਕੁੱਖ ਤੋਂ ਪੈਦਾ ਹੋਈਆਂ ਦੋ ਧੀਆਂ ਦਾ 6 ਮਹੀਨੇ ਦੇ ਅੰਦਰ ਵਿਆਹ ਹੋ ਜਾਂਦਾ ਹੈ ਤਾਂ 3 ਸਾਲ ਦੇ ਅੰਦਰ ਉਹਨਾਂ ਵਿੱਚੋਂ ਇੱਕ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਹੁਣ ਇੱਦਾਂ ਕੁਝ ਇੱਕ ਸੋਚ ਸੀ, ਕੁਝ ਲੋਕਾਂ ਦੇ ਭਰਮ ਸੀ, ਕੁਝ ਵਹਿਮ ਵੀ ਪਾਲੇ ਗਏ ਸੀ। ਹਾਲਾਂਕਿ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ ਕਿ ਇਹ ਕੋਈ ਵਹਿਮ ਤਾਂ ਹੈ ਨਹੀਂ ਜਾਂ ਕੋਈ ਇਸ ਚੀਜ਼ ਦਾ ਖਾਸ ਤੌਰ ਤੇ ਤੱਥ ਜਿਹੜਾ ਉਹ ਨਹੀਂ ਮਿਲਦਾ। ਇੱਕੋ ਕੁੱਖ ਤੋਂ ਪੈਦਾ ਹੋਈਆਂ ਦੋ ਧੀਆਂ ਦਾ 6 ਮਹੀਨੇ ਦੇ ਅੰਦਰ ਵਿਆਹ ਹੋ ਜਾਏ ਤਾਂ 3 ਸਾਲ ਦੇ ਅੰਦਰ ਉਹਨਾਂ ਵਿੱਚੋਂ ਇੱਕ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਇਹ ਕੋਈ ਤੱਥ ਨਹੀਂ ਹੋਇਆ। ਇਹ ਕੋਈ ਖਾਸ ਤੌਰ ਤੇ ਚੀਜ਼ ਨਹੀਂ ਹੋਈ। ਜੇ ਆਪਾਂ ਗੱਲ ਕਰੀਏ, ਖਾਸ ਤੌਰ ਤੇ ਚੀਜ਼ ਨਹੀਂ ਹੈਗੀ ਵੀ ਜੇ ਆਪਾਂ ਮੰਨੀਏ ਵੀ ਹਾਂ ਇਹ ਸੱਚ ਹੈ ਜੀ, ਪਰ ਨਹੀਂ, ਪਰ ਉਹਨਾਂ ਨੇ ਇਹ ਗੱਲ ਰੱਖੀ ਗਈ ਸੀ ਕਿ 3 ਸਾਲ ਦੇ ਅੰਦਰ ਅੰਦਰ ਇੱਕ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ। ਉਹ 6 ਮਹੀਨੇ ਦਾ ਗੈਪ ਪਤਾ ਕਿਉਂ ਸੀ? ਵੀ 155 ਦਿਨਾਂ ਦੇ ਅੰਦਰ ਅੰਦਰ ਵਿਆਹ ਨਹੀਂ ਕਰਨਾ, ਉਹ ਇੱਕ ਵਹਿਮ ਦਿੱਤਾ ਗਿਆ ਸੀ। ਹੁਣ ਅਚਾਨਕ ਹੀ ਤੁਹਾਨੂੰ ਪਤਾ ਹੈ ਵੀ ਕੁਦਰਤ ਦੀ ਕਰੋਪੀ ਕਿਤੇ ਵੀ ਆ ਸਕਦੀ ਹੈ। ਜੇ ਇੱਕ ਧੀ ਦੁਖੀ ਹੋ ਗਈ ਤੇ ਗੱਲ ਬਣ ਜਾਂਦੀ ਸੀ ਵੀ ਇਹਨਾਂ ਨੇ 6 ਮਹੀਨੇ ਦੇ ਅੰਦਰ ਵਿਆਹ ਕੀਤਾ ਜੀ ਤਾਂ ਸਭ ਕੁਝ ਹੋਇਆ। ਸੋ ਪਿਆਰਿਓ, ਇਸੇ ਕਰਕੇ ਸਾਨੂੰ ਗੁਰੂ ਸਾਹਿਬਾਨ ਨੇ ਗੁਰੂ ਦੇ ਲੜ ਲਾਇਆ। ਇਸੇ ਕਰਕੇ ਪਾਤਸ਼ਾਹ ਨੇ ਕਿਹਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਇਹ ਗੱਲ ਕਹੀ ਪਾਤਸ਼ਾਹ ਨੇ। ਪਾਤਸ਼ਾਹ ਕਹਿੰਦੇ ਗਿਆਨ ਦਾ ਸੁਰਮਾ ਬਖਸ਼ਿਆ ਹੈ ਉਸ ਪਰਮਾਤਮਾ ਨੇ। ਅਗਿਆਨ ਰੂਪ ਹਨੇਰੇ ਦਾ ਉਦੋਂ ਨਾਸ਼ ਹੋਏਗਾ ਜਦੋਂ ਉਹ ਸੁਰਮਾ ਤੂੰ ਆਪਣੇ ਮਨ ਰੂਪ ਅੱਖਾਂ ਦੇ ਵਿੱਚ ਪਾਏਗਾ। ਅਕਾਲ ਪੁਰਖ ਦੀ ਮਿਹਰ ਨਾਲ ਗੁਰੂ ਨੂੰ ਮਿਲਿਆ ਹੈ, ਉਹਦੇ ਮਨ ਵਿੱਚ ਗਿਆਨ ਦਾ ਚਾਨਣ ਹੋ ਜਾਂਦਾ ਹੈ। ਹੇ ਨਾਨਕ, ਜੋ ਮਨੁੱਖ ਅਕਾਲ ਪੁਰਖ ਦੇ ਦੱਸੇ ਹੋਏ ਮਾਰਗ ਤੇ ਤੁਰ ਪਏ। ਸਭ ਤੋਂ ਵੱਡੀ ਗੱਲ ਇਸੇ ਕਰਕੇ ਪਾਤਸ਼ਾਹ ਕਹਿੰਦੇ ਵੀ ਗੁਰੂ ਦੇ ਮਾਰਗ ਤੇ ਤੁਰ, ਇਹਨਾਂ ਵਹਿਮਾਂ ਦੇ ਵਿੱਚੋਂ ਨਿਕਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।